ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਜਿਹੜੀ ਮੈਂ ਵੀਡੀਓ ਤੁਹਾਡੇ ਲਈ ਲੈ ਕੇ ਆਈ ਹਾਂ, ਅੱਜ ਮੈਂ ਤੁਹਾਨੂੰ ਦੱਸਾਂਗੀ ਬਈ ਜਿਹੜੇ ਸਿੰਗਲ ਧਾਗੇ ਨਾਲ ਆਪਾਂ ਸਿੰਗਲ ਕੁੰਡੇ ਸਿਲਾਈ ਉੱਪਰ ਕਿਵੇਂ ਪਾਉਣੇ ਆ। ਇਹ ਅੱਜ ਮੈਂ ਤੁਹਾਨੂੰ ਦੋ ਤਰੀਕਿਆਂ ਨਾਲ ਕੁੰਡੇ ਪਾਉਣਾ ਦੱਸਾਂਗੀ। ਬਹੁਤ ਹੀ ਸੌਖੇ ਤਰੀਕੇ ਆ ਦੋਨੇ, ਜਿਵੇਂ ਤੁਹਾਨੂੰ ਸੌਖੇ ਲੱਗਣਗੇ ਤੁਸੀਂ ਉਸੇ ਤਰ੍ਹਾਂ ਕੁੰਡੇ ਪਾ ਲੈਣੇ ਆ। ਜਦੋਂ ਆਪਾਂ ਬੱਚਿਆਂ ਦੇ ਬੂਟ ਜਾਂ ਟੋਪੀਆਂ ਵਗੈਰਾ ਬਣਾਉਣੇ ਤਾਂ ਆਪਾਂ ਸਿੰਗਲ ਕੁੰਡੇ ਪਾ ਕੇ ਇਸ ਤਰ੍ਹਾਂ ਬਣਾਉਣੇ ਆ, ਜਾਂ ਕੋਈ ਇਹੋ ਜਿਹਾ ਪ੍ਰੋਜੈਕਟ ਆਪਣਾ ਹੁੰਦਾ ਬਈ ਆਪਾਂ ਸਿੰਗਲ ਕੁੰਡੇ ਪਾ ਕੇ ਉੱਪਰ ਆਪਣਾ ਡਿਜ਼ਾਈਨ ਸ਼ੁਰੂ ਕਰਦੇ ਹਾਂ, ਕੋਈ ਪ੍ਰੋਜੈਕਟ ਸ਼ੁਰੂ ਕਰਦੇ ਹਾਂ, ਤਾਂ ਅੱਜ ਮੈਂ ਤੁਹਾਨੂੰ ਇਹ ਦੱਸਾਂਗੀ, ਠੀਕ ਹੈ। ਇਸ ਤਰ੍ਹਾਂ ਇਹ ਸਿਲਾਈ ਉੱਪਰ ਮੈਂ ਕੁੰਡੇ ਪਾਏ ਆ। ਪਹਿਲਾਂ ਮੈਂ ਤੁਹਾਨੂੰ ਇਹ ਤਰੀਕਾ ਦੱਸਦੀ ਹਾਂ ਵੀ ਕਿਸ ਤਰ੍ਹਾਂ ਆਪਾਂ ਇਹ ਕੁੰਡੇ ਪਾਉਣੇ ਆ। ਇਸ ਤਰ੍ਹਾਂ ਮੈਂ ਸਿਲਾਈ ਉੱਪਰੋਂ ਕੁੰਡੇ ਲਾ ਦਿੰਨੀ ਹਾਂ, ਫਿਰ ਦੁਬਾਰਾ ਤੁਹਾਨੂੰ ਦੱਸਦੀ ਹਾਂ। ਹੁਣ ਆਪਾਂ ਜਿੰਨੇ ਵੀ ਕੁੰਡੇ ਪਾਉਣੇ ਹੋਣਗੇ ਸਿਲਾਈ ਉੱਪਰ, ਆਪਾਂ ਉਸ ਹਿਸਾਬ ਨਾਲ ਇੱਧਰ ਆਪਣਾ ਇਹ ਥ੍ਰੈਡ ਛੱਡ ਲੈਣਾ, ਜਿੰਨੇ ਵੀ ਕੁੰਡੇ ਆਪਾਂ ਸਿਲਾਈ ਉੱਪਰ ਪਾਉਣੇ ਹੋਣਗੇ ਉਸ ਹਿਸਾਬ ਨਾਲ। ਤੇ ਇੱਧਰ ਆਪਣਾ ਇਹ ਹੋ ਜਾਂਦਾ ਗੋਲੇ ਵਾਲਾ ਥ੍ਰੈਡ। ਤਾਂ ਹੁਣ ਆਪਾਂ ਇਹ ਸਿਲਾਈ ਥ੍ਰੈਡ ਨੂੰ ਸਿਲਾਈ ਉੱਪਰ ਪਾਉਣਾ ਇਸ ਤਰ੍ਹਾਂ, ਇਸ ਤਰ੍ਹਾਂ। ਇੱਕ ਕੁੰਡਾ ਤਾਂ ਆਪਣਾ ਇਹ ਬਣ ਜਾਂਦਾ। ਤੇ ਹੁਣ ਅੱਗੇ ਆਪਾਂ ਸ਼ੁਰੂ ਕਰਦੇ ਹਾਂ ਕੁੰਡੇ ਪਾਉਣੇ। ਜਿਹੜਾ ਆਪਣਾ ਇਹ ਥ੍ਰੈਡ ਹੈ, ਇਸ ਤਰ੍ਹਾਂ ਆਪਾਂ ਉਂਗਲਾਂ ਵਿਚਕਾਰ ਇਹਨੂੰ ਫੜ ਲੈਣਾ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ, ਠੀਕ ਹੈ। ਤੇ ਦੂਸਰਾ ਥ੍ਰੈਡ ਆਪਾਂ ਇਸ ਤਰ੍ਹਾਂ ਲੈ ਆਉਣਾ, ਇਸ ਤਰ੍ਹਾਂ ਕਰਕੇ ਆਪਾਂ ਥ੍ਰੈਡ ਫੜ ਲੈਣੀ। ਹੁਣ ਆਪਾਂ ਜਿਹੜਾ ਆਪਣਾ ਇਹ ਥ੍ਰੈਡ ਹੈ, ਅੰਗੂਠੇ ਉੱਪਰ ਇਸ ਤਰ੍ਹਾਂ ਵਲ ਪਾਇਆ ਆਪਾਂ ਇਹ ਥ੍ਰੈਡ ਦਾ, ਜਿਹੜਾ ਆਪਣਾ ਇਹ ਥ੍ਰੈਡ ਹੈ ਇਸ ਤਰ੍ਹਾਂ ਸਿਲਾਈ ਉੱਪਰ ਲੈਣਾ ਇਹਨੂੰ, ਠੀਕ ਹੈ। ਫਿਰ ਇਸ ਥ੍ਰੈਡ ਦੇ ਨੀਚੇ ਦੀ ਆਪਾਂ ਸਿਲਾਈ ਲੈ ਕੇ ਆਉਣੀ ਹੈ ਇਸ ਤਰ੍ਹਾਂ, ਇਸ ਤਰ੍ਹਾਂ ਕੁੰਡਾ ਪੈ ਜਾਂਦਾ, ਇੱਕ ਕੁੰਡਾ ਹੋ ਗਿਆ। ਫਿਰ ਉਸੇ ਤਰ੍ਹਾਂ ਅੰਗੂਠੇ ਉੱਪਰ ਇਸ ਤਰ੍ਹਾਂ ਵਲ ਪਾ ਕੇ ਇਹ ਥ੍ਰੈਡ ਆਪਾਂ ਸਿਲਾਈ ਉੱਪਰ ਲੈ ਕੇ ਫਿਰ ਆਪਾਂ ਇਹ ਥ੍ਰੈਡ ਦੇ ਨੀਚੇ ਦੀ ਸਿਲਾਈ ਲੈ ਕੇ ਆਉਣੀ ਹੈ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇਹ ਥ੍ਰੈਡ ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਲੈ ਕੇ ਇਹ ਥ੍ਰੈਡ ਦੇ ਆਪਾਂ ਨੀਚੇ ਦੀ ਸਿਲਾਈ ਫਿਰ ਵਾਪਸ ਇੱਧਰ ਲੈ ਕੇ ਆਉਣੀ ਹੈ। ਫਿਰ ਉਸੇ ਤਰ੍ਹਾਂ ਫਿਰ ਉਸੇ ਤਰ੍ਹਾਂ ਕਰਕੇ ਅੰਗੂਠੇ ਉੱਪਰ ਇਸ ਤਰ੍ਹਾਂ ਵਲ ਪਾ ਕੇ ਇਹ ਥ੍ਰੈਡ ਆਪਾਂ ਸਿਲਾਈ ਉੱਪਰ ਲੈ ਕੇ ਤੇ ਇਹ ਥ੍ਰੈਡ ਦੇ ਨੀਚੇ ਦੀ ਸਿਲਾਈ ਆਪਾਂ ਵਾਪਸ ਇੱਧਰ ਲੈ ਕੇ ਆਉਣੀ ਫਿਰ ਉਸੇ ਤਰ੍ਹਾਂ। ਫਿਰ ਉਸੇ ਤਰ੍ਹਾਂ ਇਹ ਥ੍ਰੈਡ ਆਪਾਂ ਸਿਲਾਈ ਉੱਪਰ ਲੈਣਾ ਤੇ ਇਹ ਥ੍ਰੈਡ ਦੇ ਨੀਚੇ ਦੀ ਸਿਲਾਈ ਲੈ ਕੇ ਆਉਣੀ ਹੈ ਆਪਾਂ। ਜਿੰਨੇ ਵੀ ਕੁੰਡੇ ਆਪਾਂ ਪਾਉਣੇ ਹੋਣਗੇ, ਇਸ ਤਰੀਕੇ ਨਾਲ ਪਾ ਸਕਦੇ ਹਾਂ। ਸਿੰਗਲ ਕੁੰਡੇ, ਸਿੰਗਲ ਥ੍ਰੈਡ ਨਾਲ ਸਿੰਗਲ ਕੁੰਡੇ, ਬਹੁਤ ਹੀ ਸੌਖਾ ਤਰੀਕਾ। ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਪਾਉਣੇ ਆ ਤਾਂ ਆਪਾਂ ਇੱਕ ਗੱਲ ਦਾ ਧਿਆਨ ਰੱਖਣਾ। ਜੇਕਰ ਤੁਸੀਂ ਇਸੇ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਇਹ ਕੁੰਡੇ ਪਾ ਕੇ ਦੱਸਿਆ ਇਸੇ ਤਰ੍ਹਾਂ ਕੁੰਡੇ ਪਾਏ, ਤਾਂ ਜਦੋਂ ਆਪਣੀ ਇੱਧਰਲਾ ਆਪਣਾ ਇਹ ਸਿੱਧਾ ਪਾਸਾ ਹੈ ਤੇ ਇਹ ਆਪਣੀ ਆ ਜਾਂਦੀ ਹੈ ਉਲਟੀ ਸਾਈਡ ਇਸ ਤਰ੍ਹਾਂ। ਜੇ ਆਪਾਂ ਕੋਈ ਡਿਜ਼ਾਈਨ ਹੁਣ ਸਿੱਧੇ ਪਾਸੇ ਤੋਂ ਸ਼ੁਰੂ ਕਰਨਾ ਤਾਂ ਸਿਲਾਈ ਆਪਣੀ ਹੁਣ ਪਹਿਲਾਂ ਇੱਧਰੋਂ ਸ਼ੁਰੂ ਹੋਣੀ ਹੈ, ਤਾਂ ਪਹਿਲਾਂ ਆਪਾਂ ਇੱਧਰ ਸਿਲਾਈ ਇੱਕ ਕੰਪਲੀਟ ਕਰ ਲੈਣੀ ਹੈ, ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ ਹੈ ਆਪਾਂ, ਫਿਰ ਸਿੱਧੇ ਪਾਸੇ ਤੋਂ ਆਪਣਾ ਡਿਜ਼ਾਈਨ ਜਿਹੜਾ ਸ਼ੁਰੂ ਹੋ ਜਾਂਦਾ। ਠੀਕ ਹੈ, ਇੱਕ ਤਰੀਕਾ ਆਪਣਾ ਇਹ ਹੋ ਗਿਆ ਕੁੰਡੇ ਪਾਉਣ ਦਾ। ਹੁਣ ਮੈਂ ਤੁਹਾਨੂੰ ਦੂਸਰਾ ਤਰੀਕਾ ਦੱਸਦੀ ਹਾਂ ਸਿੰਗਲ ਕੁੰਡੇ ਪਾਉਣ ਦਾ, ਸਿੰਗਲ ਥ੍ਰੈਡ ਨਾਲ। ਜਿਵੇਂ ਤੁਹਾਨੂੰ ਕੁੰਡੇ ਸੌਖੇ ਲੱਗਦੇ ਹੋਣਗੇ, ਤੁਸੀਂ ਉਸੇ ਤਰੀਕੇ ਨਾਲ ਪਾ ਲੈਣੇ ਆ। ਇੱਕ ਤਰੀਕਾ ਤਾਂ ਆਪਣਾ ਇਹ ਹੋ ਗਿਆ, ਇੱਕ ਤਰੀਕਾ ਆਪਣਾ ਜਿਹੜਾ ਕੁੰਡੇ ਪਾਉਣ ਦਾ ਇਸ ਤਰ੍ਹਾਂ। ਇੱਧਰ ਆਪਣਾ ਇਹ ਗੋਲੇ ਵਾਲਾ ਥ੍ਰੈਡ ਹੈ ਤੇ ਜਿਹੜਾ ਆਪਾਂ ਇਹ ਥ੍ਰੈਡ ਹੈ, ਜਿੰਨੇ ਆਪਾਂ ਕੁੰਡੇ ਪਾਉਣੇ ਹੋਣਗੇ ਉਸ ਹਿਸਾਬ ਨਾਲ ਆਪਾਂ ਇੱਧਰ ਥ੍ਰੈਡ ਛੱਡ ਲੈਣਾ ਇਹ, ਜਿੰਨੇ ਵੀ ਆਪਾਂ ਕੁੰਡੇ ਲੈਣੇ ਹੋਣਗੇ। ਜਿਵੇਂ ਹੁਣ ਆਪਾਂ ਇੱਧਰ ਆਪਣਾ ਥ੍ਰੈਡ ਇਹ ਛੱਡ ਲਿਆ, ਜਿੰਨੇ ਆਪਾਂ ਕੁੰਡੇ ਸਿਲਾਈ ਉੱਪਰ ਪਾਉਣੇ ਆ। ਠੀਕ ਹੈ, ਇਹ ਆ ਗਿਆ ਗੋਲੇ ਵਾਲਾ ਥ੍ਰੈਡ ਤੇ ਹੁਣ ਆਪਾਂ ਇੱਥੇ ਨੋਟ ਲਗਾ ਲੈਣੀ ਹੈ ਸਿੰਪਲ ਤਰੀਕੇ ਨਾਲ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਹਨੂੰ ਸਿਲਾਈ ਉੱਪਰ ਪਾ ਲੈਣਾ। ਠੀਕ ਹੈ, ਇੱਕ ਕੁੰਡਾ ਤਾਂ ਆਪਣਾ ਇਹ ਹੋ ਜਾਂਦਾ ਹੈ ਇਸ ਤਰ੍ਹਾਂ, ਤੇ ਹੁਣ ਆਪਾਂ ਇਹਨੂੰ ਕੱਸ ਲੈਣਾ ਇਸ ਤਰ੍ਹਾਂ। ਹੁਣ ਇੱਧਰ ਆਪਣਾ ਥ੍ਰੈਡ ਛੱਡਿਆ ਹੋਇਆ ਤੇ ਇਹ ਆਪਣਾ ਆ ਗਿਆ ਗੋਲੇ ਵਾਲਾ ਥ੍ਰੈਡ। ਜਿਹੜਾ ਹੁਣ ਇਹ ਗੋਲੇ ਵਾਲਾ ਥ੍ਰੈਡ ਹੈ, ਇਹਨੂੰ ਆਪਾਂ ਪੈਰ ਦੇ ਅੰਗੂਠੇ ਨਾਲ ਵਲ ਦੇ ਲੈਣਾ।
ਜਿਹੜਾ ਹੁਣ ਆਪਣਾ ਇਹ ਥ੍ਰੈਡ ਹੈ, ਇਸ ਤਰ੍ਹਾਂ ਉਂਗਲਾਂ ਉੱਪਰ ਵਲ ਦੇ ਕੇ ਫਿਰ ਆਪਾਂ ਇਹ ਥ੍ਰੈਡ ਇਸ ਤਰ੍ਹਾਂ ਫੜ ਲੈਣਾ। ਜਿਹੜੀ ਆਪਣੀ ਸਿਲਾਈ ਆਪਾਂ ਇਸ ਤਰ੍ਹਾਂ ਲੈ ਕੇ ਜਾਣੀ ਹੈ, ਇਹ ਥ੍ਰੈਡ ਆਪਾਂ ਸਿਲਾਈ ਉੱਪਰ ਕਰ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਦੋ ਕੁੰਡੇ ਹੋ ਗਏ ਆਪਣੇ। ਫਿਰ ਉਸੇ ਤਰ੍ਹਾਂ ਉਂਗਲਾਂ ਉੱਪਰ ਇਸ ਤਰ੍ਹਾਂ ਵਲ ਪਾ ਕੇ ਇਹ ਥ੍ਰੈਡ ਆਪਾਂ ਇਸ ਤਰ੍ਹਾਂ ਫੜ ਲੈਣਾ ਤੇ ਇਸ ਤਰ੍ਹਾਂ ਸਿਲਾਈ ਉੱਪਰ ਲੈ ਆਉਣਾ। ਫਿਰ ਉਸੇ ਤਰ੍ਹਾਂ ਇਸ ਤਰ੍ਹਾਂ ਉਂਗਲਾਂ ਉੱਪਰ ਵਲ ਦੇ ਕੇ ਇਹ ਥ੍ਰੈਡ ਆਪਾਂ ਫੜ ਲੈਣਾ ਤੇ ਵਾਪਸ ਇਸ ਤਰ੍ਹਾਂ ਇਹ ਥ੍ਰੈਡ ਆ ਜਿਹੜਾ ਇਸ ਤਰ੍ਹਾਂ ਸਿਲਾਈ ਉੱਪਰ ਲੈ ਆਉਣਾ। ਫਿਰ ਉਸੇ ਤਰ੍ਹਾਂ ਜਿਹੜੀ ਸਿਲਾਈ ਆਪਾਂ ਇਸ ਤਰ੍ਹਾਂ ਨਹੀਂ ਲੈ ਕੇ ਆਉਣੀ, ਇਸ ਤਰ੍ਹਾਂ ਲੈ ਕੇ ਜਾਣੀ ਹੈ। ਫਿਰ ਉਸੇ ਤਰ੍ਹਾਂ ਇਸ ਤਰ੍ਹਾਂ ਜਿਹੜਾ ਵੀ ਤਰੀਕਾ ਤੁਹਾਨੂੰ ਸੌਖਾ ਲੱਗੇ ਉਸੇ ਤਰ੍ਹਾਂ ਤੁਸੀਂ ਸਿੰਗਲ ਕੁੰਡੇ ਜਿਹੜੇ ਪਾ ਲੈਣੇ। ਫਿਰ ਉਸੇ ਤਰ੍ਹਾਂ ਬਹੁਤ ਹੀ ਸੌਖਾ ਤਰੀਕਾ ਕੁੰਡੇ ਪਾਉਣ ਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੈ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਕਿਉਂਕਿ ਮੈਂ ਤੁਹਾਡੇ ਨਾਲ ਜਿਹੜੇ ਸੋਹਣੇ ਸੋਹਣੇ ਡਿਜ਼ਾਈਨ ਆ ਸਾਂਝੇ ਕਰਦੀ ਰਹਿੰਦੀ ਹਾਂ। ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਇਸ ਤਰ੍ਹਾਂ ਆਪਾਂ ਦੋ ਤਰੀਕਿਆਂ ਨਾਲ ਕੁੰਡੇ ਪਾ ਲਏ। ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਪਾਉਣੇ ਆ ਤਾਂ ਆਪਣੀ ਇਹ ਸਿੱਧੀ ਸਾਈਡ ਆ ਜਾਂਦੀ ਹੈ। ਫਿਰ ਜੇਕਰ ਆਪਾਂ ਕੋਈ ਡਿਜ਼ਾਈਨ ਸਿੱਧੇ ਪਾਸੇ ਤੋਂ ਸ਼ੁਰੂ ਕਰਨਾ ਤਾਂ ਆਪਾਂ ਇਸੇ ਤਰ੍ਹਾਂ ਪਹਿਲੀ ਸਿਲਾਈ ਤੋਂ ਹੀ ਆਪਣਾ ਡਿਜ਼ਾਈਨ ਸ਼ੁਰੂ ਕਰ ਕਰ ਸਕਦੇ ਹਾਂ। ਇੱਧਰ ਆਪਣੀ ਸਿੱਧੀ ਸਾਈਡ ਆ ਜਾਂਦੀ ਹੈ ਤੇ ਇੱਧਰ ਆਪਣੀ ਉਲਟੀ ਸਾਈਡ ਆ ਜਾਂਦੀ ਹੈ ਇਸ ਤਰ੍ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।